Sidhana ਪੂਰਾ ਜ਼ੋਰ ਲਾ ਰਿਹਾ ਜੀ, ਭਾਨੇ ਨੂੰ ਕੁੱਟਤਾ, ਬੁਖਾਰ ਹੋ ਗਿਆ, ਭਾਨੇ ਨੂੰ ਆਏਗਾ। ਹੁਣ ਕਹਿੰਦੇ ਜੀ Bhana Sidhu ਦੀ ਬੇਲ ਹੋ ਗਈ ਸੀ, ਪਰ ਨੈਕਸਟ ਡੇ ਤੇ ਚਾਰਜ ਲੱਗ ਗਿਆ ਚੈਨ ਸਨੈਚਿੰਗ ਦਾ।
ਰੀਸਾਂ, ਰੀਸਾਂ, ਰੀਸਾਂ! ਇੱਕ ਵਾਰ ਫੇਰ nancy grewal ਨੇ ਲਾਈਆਂ ਲੱਖੇ ਸਿਧਾਣੇ ਦੀਆਂ ਰੀਸਾਂ। Bhana Sidhu ਤੇ ਇੱਕ ਹੋਰ ਮੁਕੱਦਮਾ ਦਰਜ ਹੋਣ ਤੋਂ ਬਾਅਦ ਇੱਕ ਵਾਰ ਫੇਰ ਆ ਗਈ ਸੋਸ਼ਲ ਮੀਡੀਆ ਤੇ nancy grewal, ਲਾਤੀ ਆਰੋਪਾਂ ਦੀ ਝੜੀ। ਹਾਲਾਂਕਿ DAINIKMAIL PUNJABI TV nancy grewal ਦੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦੀ, ਪਰ nancy grewal ਨੇ ਇੱਕ ਵਾਰ ਫੇਰ ਬੋਲਡ ਤਰੀਕੇ ਨਾਲ ਲਾਈਵ ਹੋ ਕੇ ਚੰਗੀਆਂ ਖਰੀਆਂ ਖੋਟੀਆਂ ਸੁਣਾਈਆਂ ਨੇ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਆਂ ਭਾਨੇ ਕਾਣੇ ਸਿੱਧੂ ਦੀ। ਕਾਣਾ ਮੈਂ ਉਹਨੂੰ ਤਾਂ ਕਹਿੰਨੀ ਕਿ ਮੈਂ ਜਿੰਨੀਆਂ ਵੀ ਪਿਕਚਰਸ ਦੇਖੀਆਂ ਆਈ ਆ ਉਹਦਾ ਮੂੰਹ ਇੱਕ ਅੱਖ ਤਾਂ ਨੂੰ ਹੈ ਤੇ ਇੱਕ ਐਂ ਪੂਰਾ, ਮਤਲਬ ਜਿਹੜਾ ਚਿਹਰਾ ਨਾ ਉਹਦੇ ਉੱਪਰ ਕੋਈ ਮਾਸੂਮੀਅਤ ਹੈ ਨਹੀਂ, ਕੋਈ ਡੀਸੈਂਟ ਲੁੱਕ ਨਹੀਂ ਹੈ, ਬਿਲਕੁਲ ਵਾਹੀਆਤ ਗੁੰਡਾਗਰਦੀ ਤੇ ਬਦਮਾਸ਼ੀ ਦੀ ਛਾਪ ਉਹਦੇ ਬੂਥੇ ਤੇ ਲੱਗੀ ਹੈ। ਲੱਖੇ ਸਿਧਾਣੇ ਨੇ ਇੱਕ ਬਿਆਨ ਦਿੱਤਾ ਹੈ, ਕਹਿੰਦਾ ਹੈ ਕਿ ਕੁੱਟਿਆ ਭਾਨੇ ਨੂੰ ਬਹੁਤ, ਤੇ ਜਿਹੜਾ ਸੀਐਮ ਹੈ ਪੰਜਾਬ ਦੇ ਭਗਵੰਤ ਮਾਨ ਜੀ, ਉਹਨਾਂ ਨੇ ਵੀਡੀਓ ਕਾਲ ਕੀਤੀ ਹੈ ਜੀ ਪੁਲਿਸ ਵਾਲਿਆਂ ਨੂੰ, ਦਿਖਾਓ ਜੀ ਮੈਨੂੰ ਕਿਵੇਂ ਕੁੱਟ ਰਹੇ ਹੋ, ਮੈਨੂੰ ਦਿਖਾਓ। ਬੜੇ ਲੋਕਾਂ ਨੇ ਇਸ 'ਚ ਕਿਹਾ ਵੀ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ ਜੀ, ਭਗਵੰਤ ਨੇ। ਤੁਸੀਂ ਦੇਖੀ ਹੈ, ਤੁਹਾਡੇ ਕੋਲ ਸਬੂਤ ਹੈ ਕਿ ਭਗਵੰਤ ਮਾਨ ਨੇ ਵੀਡੀਓ ਕਾਲਿੰਗ ਕੀਤੀ ਹੈ? ਉਹ ਬੰਦਾ ਸੀਐਮ ਹੈ ਪੰਜਾਬ ਦਾ। ਉਹ ਜੇ ਲੱਲੂ ਪੰਜਿਆਂ ਨੂੰ ਦੇਖੋਗੇ ਵੀ ਦੱਸੋ ਜੀ ਕਿਵੇਂ ਕੁੱਟਦੇ ਹੋ, ਦਿਖਾਓ ਜੀ ਮੈਨੂੰ। ਸੋ lakha sidhana ਬਹੁਤ ਹੀ ਗਲਤ ਬਲੇਮ ਲਾ ਰਿਹਾ ਆਪਣੇ ਮਨ ਘੜਤ ਸਟੋਰੀਆਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ ਵੀਡੀਓ ਕਾਲਿੰਗ ਦਾ। ਉਹ ਬੋਲ ਰਿਹਾ, ਤੁਸੀਂ ਭੋਲੀ ਭਾਲੀ ਮਾਸੂਮ ਜਨਤਾ ਉੱਤੇ ਟਰਸਟ ਕਰ ਰਹੇ ਹੋ। ਦੂਜੀ ਗੱਲ, ਜਦੋਂ ਇਹ ਆਪਣੇ ਘਰ ਦੇ ਵਿੱਚ ਕਚਹਿਰੀਆਂ ਲਾਉਣ ਲੱਗ ਗਏ, ਲੋਕਾਂ ਨੂੰ ਬੁਲਾਉਣ ਲੱਗ ਗਏ ਜੀ ਪੈਸੇ ਦਵਾਨੇ ਆ, ਇਹ ਪੈਸੇ ਦਿਵਾਉਣ ਵਾਲਾ ਹੀ ਕੰਮ ਕਿਉਂ ਮਿਲਿਆ ਇਹਨਾਂ ਨੂੰ? Point be noted. ਪੈਸੇ ਦਿਵਾਉਣ ਵਾਲਾ ਹੀ ਧੰਦਾ ਕਿਉਂ ਉਪਯੋਗ ਕੀਤਾ ਗਿਆ? ਪੰਜਾਬ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂ? ਬਹੁਤ ਕੰਮ ਆ ਪੰਜਾਬ 'ਚ ਕਰਨ ਵਾਲੇ, ਸਿਰਫ ਲੋਕਾਂ ਦੇ ਪੈਸੇ ਦਿਵਾਉਣੇ ਆ, ਕਿਉਂਕਿ ਅੰਦਰੋਂ ਵਿੱਚੋਂ ਗੱਲ ਤਾਂ ਹੈ ਕਿ ਪੈਸੇ ਦਵਾਵਾਂਗੇ ਤਾਂ ਕਮਿਸ਼ਨ ਲਵਾਂਗੇ, ਇਹਨਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ। ਹੁਣ ਜਿਹੜਾ Bhana Sidhu ਲਾ ਲਓ, lakha sidhana ਲਾ ਲਓ, ਇਹ ਲੋਕਾਂ ਦੀ ਸੋਚ ਆ ਵੀ ਅਸੀਂ ਪਬਲਿਕ ਨੂੰ ਪਹਿਲੇ ਆਪਣੇ ਮਗਰ ਲਾ ਲਾਂਗੇ, ਇੱਦਾਂ ਦੇ ਕੰਮ ਕਰੇ। ਪਬਲਿਕ ਤਾਂ ਸਾਡੀ ਹੈ ਹੀ ਪਹਿਲੇ ਭੋਲੀ। ਜੇ ਸਾਡੇ ਲੋਕ ਇੰਨੇ ਭੋਲੇ ਨਾ ਹੁੰਦੇ ਤਾਂ ਸਰਸੇ ਵਰਗੇ ਰਾਮ ਰਹੀਮ ਬਾਬੇ ਪੈਦਾ ਹੁੰਦੇ। ਸੋ ਬਾਅਦ 'ਚ ਇਹਨਾਂ ਨੇ ਕੀ ਕਰਨਾ ਹੈ ਵੀ ਲੈ ਹੁਣ ਕਿਸੇ ਪਾਰਟੀ ਨਾਲ ਕੇ ਸੀਟ ਲੈ ਲਈਏ, ਐਮਪੀ ਐਮਐਲਏ ਬਣ ਜਾਈਏ ਅਸੀਂ ਵੀ, ਤੇ ਕੱਲ੍ਹ ਨੂੰ ਸ਼ਾਇਦ ਫਿਊਚਰ 'ਚ ਅਸੀਂ ਵੀ ਸੀਐਮ ਬਣ ਜਾਂਗੇ।
ਜਿਨ੍ਹਾਂ ਲੋਕਾਂ ਨੇ ਗੁੰਡਾਗਰਦੀ ਬਦਮਾਸ਼ੀ ਕਰਕੇ ਆਪਣੇ ਘਰ ਤੋਰੇ ਹੋਣ, ਰੋਟੀ ਪਾਣੀ ਛਕੀ ਹੋਵੇ, ਫੁਲਕੇ ਜਿਨ੍ਹਾਂ ਦੇ ਬਦਮਾਸ਼ੀਆਂ ਤੇ ਚੱਲੇ ਹੋਣ, ਇਦਾਂ ਦੇ ਬੰਦੇ ਨੂੰ ਆਪਣੇ ਤੁਸੀਂ ਸਿਰ ਦਾ ਤਾਜ ਬਣਾ ਲਓਗੇ? ਰਹੀ ਗੱਲ ਲੱਖੇ ਸਿਧਾਣੇ ਦੀ, ਗੈਂਗਸਟਰ ਸੀ ਇਹ ਪਹਿਲੇ, ਠੀਕ ਹੈ, ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦਾ। ਇਹਨੂੰ ਪੁੱਛੋ ਵੀ ਜਿਹੜੀ ਐਡਾ ਮਹਿਲ ਵਰਗੀ ਕੋਠੀ ਪਾ ਕੇ ਬੈਠਾ, ਇਹਦਾ ਹਿਸਾਬ ਦੇਗਾ? ਜਿਹਦੇ ਕੋਲ ਜ਼ਮੀਨ ਹੈ, ਕਿੰਨੀ ਫੈਮਿਲੀ ਪਿੱਛੋਂ ਆਈ ਹੈ, ਕਿੰਨੀ ਨੇ ਗੈਂਗਸਟਰ ਦੇ ਵਿੱਚੋਂ ਬਣਾਈ ਹੈ, ਉਹਦਾ ਹਿਸਾਬ ਦੇਗਾ? ਅੱਜ ਇਹ ਦੁੱਧ ਦੇ ਧੁਲੇ ਤੇ ਸ਼ਰੀਫ ਬੰਦੇ ਸਮਾਜ ਨੂੰ ਦਿਖਾ ਰਹੇ ਵੀ ਅਸੀਂ ਤਾਂ ਬੜੇ ਸ਼ਰੀਫ ਆ ਜੀ। ਬਹੁਤ lakha sidhana ਪੂਰਾ ਜ਼ੋਰ ਲਾ ਰਿਹਾ ਜੀ, ਭਾਨੇ ਨੂੰ ਕੁੱਟਤਾ, ਬੁਖਾਰ ਹੋ ਗਿਆ, ਭਾਨੇ ਨੂੰ ਆਏਗਾ। ਹੁਣ ਕਹਿੰਦੇ ਜੀ Bhana Sidhu ਦੀ ਬੇਲ ਹੋ ਗਈ ਸੀ, ਪਰ ਨੈਕਸਟ ਡੇ ਤੇ ਚਾਰਜ ਲੱਗ ਗਿਆ ਚੈਨ ਸਨੈਚਿੰਗ ਦਾ। ਕਹਿੰਦੇ ਆ ਜੀ Bhana Sidhu ਦੇ ਮੈਂ ਵਕੀਲ ਦੀ ਵੀ ਇੰਟਰਵਿਊ ਸੁਣੀ ਹੈ ਵੀ ਜੀ ਡੁਪਲੀਕੇਟ FIR ਸੀ, ਠੀਕ ਹੈ। ਹੁਣ ਚੈਨ ਸਨੈਚਿੰਗ ਦਾ ਵੀ ਉਹਦੇ ਉੱਤੇ ਪਾਤਾ ਵੀ ਉਹਨੂੰ ਚੈਨ ਸਨੈਚਿੰਗ ਦਾ ਕੋਈ ਪੁਰਾਣਾ ਕੇਸ ਸੀ, ਉਹ ਵੀ ਆ ਗਿਆ ਸਾਹਮਣੇ। ਦੇਖੋ, ਮੈਂ ਇਹ ਨਹੀਂ ਕਹਿੰਦੀ, ਮੈਂ ਵੀ ਕੋਈ ਡਾਕੂਮੈਂਟਸ ਨਹੀਂ ਦੇਖੇ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਦੇਖਿਆ ਹਾਂ ਉਹਨੇ ਚੈਨ ਸਨੈਚਿੰਗ ਕੀਤੀ ਆ ਜਾਂ ਹਾਂ ਉਹਨੇ ਰਿਸ਼ਵਤ ਮੰਗੀ ਆ। ਨਹੀਂ, ਮੇਰੇ ਕੋਲ ਵੀ ਕੋਈ ਸਬੂਤ ਨਹੀਂ ਆ, ਮੈਂ ਵੀ ਤੁਹਾਡੇ ਵਰਗੀ ਆਮ ਜਨਤਾ ਹੈ। ਪਰ ਪੁਆਇੰਟਸ ਆ ਮੇਰੇ ਕੋਲ ਕੁਝ, ਉਹ ਇਹ ਕਿ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਪਹਿਲੇ ਇਦਾਂ ਦੇ ਕੰਮ ਕਰਦੇ ਕਿਉਂ ਕਿ ਬਾਅਦ 'ਚ ਕਾਨੂੰਨ ਤੁਹਾਡੇ ਉੱਪਰ ਕੁਝ ਝੂਠੇ ਐਲੀਗੇਸ਼ਨ ਲਾ ਕੇ ਤੁਹਾਡੀ ਛਿੱਤਰ ਪਰੇਡ ਕਰੇ। ਮੰਨ ਲਿਆ ਜੀ ਪਹਿਲਾਂ ਵੀ ਝੂਠਾ ਹੋਣਾ, ਚੈਨ ਸਨੈਚਿੰਗ ਵੀ ਝੂਠੀ ਹੋਣੀ ਆ, ਪਰ ਛਿੱਤਰ ਪਰੇਡ ਤਾਂ ਹੋ ਰਹੀ ਹੈ ਨਾ। ਹੁਣ ਜੇ ਛਿੱਤਰ ਪਰੇਡ ਹੋ ਰਹੀ ਹੈ, ਉਹਦਾ ਵੀ ਸਾਡੇ ਕੋਲ ਸਬੂਤ ਨਹੀਂ। ਕੀ ਤੁਹਾਡੇ ਕੋਲ, ਕਿਸੇ ਕੋਲ ਵੀ, ਜਾਂ ਮੈਂ ਕਹਦਾ ਤੇ ਭਾਨੇ ਨੂੰ ਬੜਾ ਕੁੱਟਿਆ ਜਦੋਂ ਠੰਡਾ ਪਾਣੀ ਪਾ ਕੇ ਬੁਖਾਰ ਚੜਾਤਾ, ਮੈਂ ਤਾਂ ਦੇਖਿਆ ਹੀ ਨਹੀਂ। ਜਦ ਮੈਂ ਪੁਲਿਸ ਨੂੰ ਭਾਨੇ ਨੂੰ ਕੁੱਟਦੇ ਹੀ ਨਹੀਂ ਦੇਖਿਆ ਤੇ ਮੈਂ ਕਿੱਦਾਂ ਇਹ ਬਿਆਨ ਕਹਿਦਾ ਭਾਨੇ ਨੂੰ ਕੁੱਟ ਪਈ ਆ? ਗੱਲ ਹੱਕ ਤੇ ਸੱਚ ਦੀ ਕਰੂੰਗੀ, ਪਰ lakha sidhana ਕੁਝ ਗੱਲਾਂ ਝੂਠੀਆਂ ਫੈਲਾ ਰਿਹਾ ਕਿ ਸੀਐਮ ਦਾ ਫੋਨ ਗਿਆ ਨਾ, ਇਹ ਗੱਲ ਬਿਲਕੁਲ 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 ਗਲਤ ਹੈ। ਤੁਸੀਂ ਘਰਾਂ 'ਚ ਕਚਹਿਰੀਆਂ ਲਾਓਗੇ, ਪੈਸੇ ਕਿਸੇ ਦੇ ਫਸੇ ਆ, ਮਰੇ ਆ, ਕਿਸੇ ਏਜੰਟ ਨੇ ਧੋਖਾ ਕੀਤਾ, ਤਾਂ ਪੁਲਿਸ ਕਾਹਦੇ ਵਾਸਤੇ ਆ? ਕੋਰਟ ਕਚਹਿਰੀਆਂ ਕਾਹਦੇ ਵਾਸਤੇ ਆ? ਜੇ ਅੱਜ ਇਹਨਾਂ ਵਰਗੇ ਬੰਦੇ ਜਾਂ ਮੇਰੇ ਵਰਗੇ ਬੰਦੇ ਜਾਂ ਹੋਰ ਖੜੇ ਹੋ ਜਾਣ ਕਿ ਅਸੀਂ ਕਰਦੇ ਹਾਂ ਜੀ ਆਹ ਕੰਮ, ਅਸੀਂ ਆਪਣੇ ਹੱਥ 'ਚ ਲੈਂਦੇ ਹਾਂ, ਮੈਂ ਬਦਮਾਸ਼ੀ ਧਮਕੀ ਦੇ ਦਮ ਤੇ ਮੈਂ ਦਵਾਨਾ ਜੀ ਪੈਸੇ, ਇਹ ਤਾਂ ਕਾਨੂੰਨ ਨੂੰ ਹੱਥ 'ਚ, ਜੇ ਸਿਆਣੇ ਬਣੋ, ਕਾਨੂੰਨ ਨੂੰ ਹੱਥ 'ਚ ਲੈਣ ਵਾਲੀ ਗੱਲ ਹੋ ਗਈ ਆ। ਸਿਆਣੇ ਸਿਆਣੇ ਬਣ ਕੇ ਸੋਚੋ। ਤੇ ਜਦੋਂ ਆਪਾਂ ਕਾਨੂੰਨ ਨੂੰ ਹੱਥ 'ਚ ਲਵਾਂਗੇ, ਆਫ ਕੋਰਸ ਸਾਡੀ ਛਿੱਤਰ ਪਰੇਡ ਤਾਂ ਹੋਏਗੀ। ਤੁਸੀਂ ਬੜੇ ਕੰਮ ਹੈ ਹੋਰ ਪੰਜਾਬ ਦੇ ਵਿੱਚ ਕਰਨ ਵਾਲੇ, ਤੁਸੀਂ ਉਦਾਂ ਦੇ ਕੰਮ ਕਿਉਂ ਨਹੀਂ ਕਰਦੇ? ਤੁਸੀਂ ਪੈਸਿਆਂ ਵਾਲੇ ਕੰਮ ਨੂੰ ਕਿਉਂ ਭੱਜਦੇ ਹੋ? ਕਿਉਂਕਿ ਉਦੋਂ ਕਮਿਸ਼ਨ ਮਿਲਦਾ ਤੁਹਾਨੂੰ ਉਹ ਕੰਮਾਂ ਦੇ ਵਿੱਚੋਂ। ਭੋਲੀ ਭਾਲੀ ਗਰੀਬ ਮਾਸੂਮ ਜਨਤਾ ਹੈ, ਤੁਸੀਂ ਉਹ ਤਾਂ ਪਹਿਲੇ ਵਕਤ ਤੇ ਮਾਰੇ ਆ ਕੁਝ ਗਰੀਬ ਲੋਕ, ਤੁਸੀਂ ਉਹਨਾਂ ਨੂੰ ਹੋਰ ਮਾਰੀ ਜਾਂਦੇ ਹੋ। ਸੋ ਭਲਾ ਗੁੰਡਾਗਰਦੀ, ਬਦਮਾਸ਼ੀ, ਧੱਕੇ ਨਾਲ ਵੀ ਕੋਈ ਪੈਸੇ ਕਢਾ ਸਕਿਆ ਕਿਸੇ ਤੋਂ? ਤੁਸੀਂ ਆਪ ਸੋਚੋ। ਉਹ ਮੰਗੂ ਮੱਠ ਗਿਆ ਸੀ ਨਾ ਕੁੱਲੜ ਪੀਜੇ ਵਾਲਿਆਂ ਦੇ, ਕਿੱਦਾਂ ਧਮਕੀਆਂ ਦਿੰਦਾ ਸੀ ਕਿ 50,000 ਰੁਪਏ ਰੱਖ ਤੇ ਮੈਂ ਸਾਰਾ ਮਾਮਲਾ ਰਫਾ ਦਫਾ ਕਰ ਦੂੰ। ਅਗਲੇ ਨੇ ਸੀਸੀਟੀਵੀ 'ਚ ਫੜਿਆ, ਸਾਰੀ ਰਿਕਾਰਡਿੰਗ ਲੀਕ ਕੀਤੀ। ਅੱਜ ਕਿੱਥੇ ਮੰਗੂ ਮੱਠ? ਬਿਹਾਈਂਡ ਦਾ ਬਾਰ।
ਕਿਉਂ ਇੱਕ ਮਾਸੂਮ ਜਿਹੇ ਬੱਚੇ ਦਾ ਕਤਲ ਕਰਤਾ ਸਿਰਫ ਪਬਲਿਸਿਟੀ ਸਟੰਟ ਲੈਣ ਵਾਸਤੇ? ਤੁਸੀਂ ਪੁੱਠੇ ਕੰਮ ਕਰ ਰਹੇ ਹੋ। ਤੁਸੀਂ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਕੰਮ ਕਰੋਗੇ ਨਾ, ਸਾਡੇ ਵਰਗੇ ਲੋਕ ਵੀ ਤੁਹਾਨੂੰ ਸ਼ਾਬਾਸ਼ੀ ਦੇਣਗੇ ਤੇ ਤੁਹਾਡੇ ਨਾਲ ਸਟੈਂਡ ਕਰਨਗੇ। ਪਰ ਜ਼ੋਰ ਜ਼ਬਰਦਸਤੀ ਭਾਨੇ ਦੀ ਵੀਡੀਓ ਮੈਂ ਸੁਣੀ, ਉਹਦੀ ਵਾਇਰਲ ਹੋਈ ਸੀ, ਜਿਹੜੇ ਏਜੰਟ ਨੂੰ ਗੰਦੀਆਂ ਗਾਲਾਂ ਕੱਢ ਰਿਹਾ। ਇਹ ਉਹਦਾ ਬੋਲਣ ਦਾ ਤਰੀਕਾ? ਜਦੋਂ ਦੇਖੋ ਨਾ ਕਾਣੇ ਨੂੰ ਫੋਟੋ 'ਚ ਆਏਂ ਹੋਊਗਾ। ਇਹ ਕੋਈ ਤਰੀਕਾ ਹੈ? ਮਤਲਬ ਬਦਮਾਸ਼ੀ ਦਿਖਾਣਾ, ਜਣਾ ਖਣੇ ਨੂੰ ਆਏਂ ਕਰ ਦੋ, that's a wrong. ਸੋ ਪੰਜਾਬ 'ਚ ਜਿਹੜੀ ਗੁੰਡਾਗਰਦੀ ਬਦਮਾਸ਼ੀ ਪਹਿਲੇ ਸੀ, ਇਹ ਤਾਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਕਰਨੀ ਹੈ ਜੀ ਹੌਲੀ ਹੌਲੀ, ਤਾਂ ਕਿ ਪੰਜਾਬ 'ਚ ਲੋਕੀ ਸਕੂਨ ਨਾਲ ਰਹਿ ਸਕਣ। ਉਹਨਾਂ ਦੇ ਸਿਰ ਤੇ ਇਹ ਨਾ ਤਲਵਾਰ ਹੋਵੇ ਵੀ ਉਹ ਫਲਾਨਾ ਗੁੰਡਾ ਯਾਰ, ਉਹ ਆ ਜਾਊਗਾ ਯਾਰ, ਉਹ ਧੱਕੇ ਨਾਲ ਮੇਰੇ ਤੋਂ ਪੈਸੇ ਨਾ ਲੈ ਜੇ। ਕਿਸੇ ਦੇ ਘਰ ਜਾ ਕੇ, ਤੁਸੀਂ ਕਿਸੇ ਦੇ ਘਰ ਜਾ ਕੇ ਉੱਥੇ ਧਰਨੇ ਲਾਓ, ਉਹਨੂੰ ਥ੍ਰੈਟਿੰਗਸ, ਉਹਨੂੰ ਟ੍ਰੈਸਪਾਸਿੰਗ ਕਹਿੰਦੇ ਆ ਕੈਨੇਡਾ ਦੇ ਵਿੱਚ। ਤੁਸੀਂ ਇੱਥੇ ਜਨਾਬ ਜੀ ਕਿਸੇ ਦੇ ਡਰਾਈਵੇ ਤੇ ਖੜ ਕੇ ਦੇਖੋ, ਧਰਨਾ ਲਾ ਕੇ ਦੇਖੋ, ਉਹਨੂੰ ਬੋਲ ਕੇ ਦੇਖੋ, ਤੁਹਾਨੂੰ ਇੱਥੋਂ ਵੀ ਪੁਲਿਸ ਐਵੇਂ ਚੱਕ ਕੇ ਲੈ ਕੇ ਜਾਊਗੀ ਤੇ ਅੰਦਰ ਤਾੜੂਗੀ, ਮੁੜ ਕੇ ਕੋਰਟ 'ਚ ਤੁਹਾਡੇ ਤੇ ਕੇਸ ਚੱਲਣਾ ਹੈ। ਸੋ ਸੇਮ ਉਹਨਾਂ ਨੇ ਉਹੀ ਕੀਤਾ ਜੋ ਕੈਨੇਡਾ, ਅਮਰੀਕਾ, ਬਾਹਰ ਦੀਆਂ ਪੁਲਿਸ ਕਰਦੇ ਆ। ਤੁਸੀਂ ਕਿਸੇ ਗੇਟ ਦੇ ਮੂਹਰੇ ਜਾ ਕੇ, ਜੇ ਤੁਸੀਂ ਅਕੋਰਡਿੰਗ ਟੂ ਲਾਅ ਦੇਖੋ ਨਾ, ਤੁਸੀਂ ਕਿਸੇ ਦੇ ਵੀ ਗੇਟ ਮੂਹਰੇ ਜਾ ਕੇ ਅਭੱਦਰ ਭਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ, ਉਹਨੂੰ ਧਮਕੀਆਂ, ਥ੍ਰੈਟਿੰਗਸ ਨਹੀਂ ਦੇ ਸਕਦੇ। ਸੋ ਠੀਕ ਹੈ, ਪੰਜਾਬ ਸਰਕਾਰ ਨੇ ਵਧੀਆ ਕੀਤਾ, ਜੋ ਬੰਦਾ ਗੁੰਡਾਗਰਦੀ ਬਦਮਾਸ਼ੀ ਕਰੇਗਾ ਉਹਨੂੰ ਜਵਾਬ ਦੇਣਾ ਤਾਂ ਬਣਦਾ ਹੈ। ਆਮ ਆਦਮੀ ਪਾਰਟੀ ਬੈਠੀ ਹੈ, ਤੁਸੀਂ ਆਮ ਆਦਮੀ ਪਾਰਟੀ ਨਾਲ ਗੱਲ ਕਰੋ, ਸੀਐਮ ਸਾਹਿਬ ਦੇ ਕੋਠੀ ਜਾਓ, ਉੱਥੇ ਦੱਸੋ। ਪਰ ਤੁਸੀਂ ਤਾਂ ਲੋਕਾਂ ਦੇ ਵੀ ਹੱਦ ਆ ਵੀ ਐਸੇ ਬੰਦੇ ਨੂੰ ਮਗਰ ਲੱਗ ਗਏ ਤੁਸੀਂ, ਜਿਹੜੇ ਘਰਾਂ 'ਚ ਕਚਹਿਰੀਆਂ ਲਾਈ ਜਾ ਰਹੇ ਆ। ਉਹ ਕਚਹਿਰੀ ਲਾਉਂਦੇ ਲਾਉਂਦੇ ਉਹਨੇ ਕੱਲ੍ਹ ਨੂੰ ਪੁੱਛਾਂ ਦੇਣ ਲੱਗ ਜਾਣੀਆਂ ਨੇ ਲੱਖੇ ਸਿਧਾਣੇ ਨੇ ਤੇ ਭਾਨੇ ਨੇ। ਐਦਾਂ ਐਦਾਂ ਸਿਰ ਲਾ ਕੇ ਕਹਿਣਾ, ਹੁਣ ਬਾਬੇ ਵੀ ਆ ਗਏ, ਚਲੋ ਬਈ ਜੈ ਬਾਬੇ ਆ ਗਏ, ਬਾਬੇ ਪੁੱਛਾਂ ਵਾਲੇ ਆਏ ਹੋਏ ਨੇ। ਐਦਾਂ ਪੁੱਛਾਂ ਦੇਣਗੇ, ਫਿਰ ਮੁੜ ਕੇ ਬੀਬੀਆਂ ਜਾਣਗੀਆਂ 10 10 20 20 30 30 40 40 50 ਰੁਪਏ ਕਰਦੇ ਕਰਦੇ 10,000 ਬਣ ਜਾਣਗੇ। ਫਿਰ ਇਹ ਪ੍ਰਵਚਨ ਦੇਣ ਵੀ ਸ਼ੁਰੂ ਲੱਗ ਜਾਣਗੇ, ਫਿਰ ਬਾਬੇ ਬਣ ਜਾਣਗੇ। ਸੋ ਬਾਬਿਆਂ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਨਾ ਬਾਬਾ ਬਣਨ ਦੀ, ਸਟਾਰਟਿੰਗ ਤੁਸੀਂ ਲੋਕ ਕਰਦੇ ਹੋ, ਤੁਸੀਂ ਲੋਕ ਬਣਾਉਂਦੇ ਹੋ ਬਾਬਾ। ਕੋਈ ਬਾਬਾ ਮਾਂ ਦੀ ਕੁੱਖੋਂ ਨਹੀਂ ਪੈਦਾ ਹੁੰਦਾ। ਸੋ ਜਨਤਾ ਤੋਂ ਮੇਰੀ ਅਪੀਲ ਆ ਵੀ ਪਲੀਜ਼ ਇਦਾਂ ਦੇ ਕੰਮ ਛੱਡੋ।